ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਵੀਜ਼ਾ ਛੋਟ ਪ੍ਰੋਗਰਾਮ VWP ਤਹਿਤ ਹੁਣ 41 ਦੇਸ਼ਾਂ ਨੂੰ ਬਿਨਾਂ ਵੀਜ਼ਾ ਦੇ 90 ਦਿਨਾਂ ਦੀ ਅਮਰੀਕਾ ਦੇ ਵਿੱਚ ਐਂਟਰੀ ਦੀ ਇਜਾਜ਼ਤ ਹੋਵੇਗੀ। ਜੀ ਹਾਂ, ਸਵਿਟਜ਼ਰਲੈਂਡ ਅਤੇ ਤਾਈਵਾਨ ਵਰਗੇ ਦੇਸ਼ਾਂ ਦੇ ਨਾਗਰਿਕ ਹੁਣ ਸਿਰਫ 90 ਦਿਨਾਂ ਦੇ ਲਈ ਵੀਜ਼ਾ ਤੋਂ ਬਿਨਾਂ ਅਮਰੀਕਾ ਦੇ ਵਿੱਚ ਦਾਖਲ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ, ਇਸ ਸੂਚੀ ਦੇ ਵਿੱਚ ਭਾਰਤ ਦਾ ਨਾਮ ਸ਼ਾਮਲ ਨਹੀਂ ਹੈ, ਕਿਉਂਕਿ ਭਾਰਤ VWP member ਨਹੀਂ ਹੈ ਅਤੇ ਭਾਰਤੀ ਨਾਗਰਿਕਾਂ ਨੂੰ ਅਮਰੀਕਾ ਦੇ ਵੀਜ਼ੇ ਦੇ ਲਈ ਆਮ ਪ੍ਰਕਿਰਿਆ ਰਾਹੀਂ ਅਪਲਾਈ ਕਰਨਾ ਪਵੇਗਾ। VWP ਉੱਤੇ ਦੱਸੇ ਗਏ ਦੇਸ਼ਾਂ ਦੇ ਜ਼ਿਆਦਾਤਰ ਨਾਗਰਿਕਾਂ ਜਾਂ ਫਿਰ ਨਾਗਰਿਕਾਂ ਨੂੰ ਵੀਜ਼ਾ ਪ੍ਰਾਪਤ ਕਰਨ ਜਾਂ ਫਿਰ ਅਰਜ਼ੀ ਦੇਣ ਤੋਂ ਬਿਨਾਂ 90 ਦਿਨਾਂ ਜਾਂ ਘੱਟ ਸਮੇਂ ਦੇ ਲਈ ਸੈਰ ਸਪਾਟਾ ਜਾਂ ਕਾਰੋਬਾਰ ਦੇ ਲਈ ਅਮਰੀਕਾ ਦੀ ਯਾਤਰਾ ਕਰਨ ਦੀ ਆਗਿਆ ਦਿੰਦਾ ਹੈ। ਅਮਰੀਕਾ ਦੀ ਯਾਤਰਾ ਕਰਨ ਤੋਂ ਪਹਿਲਾਂ ਯਾਤਰੀਆਂ ਦੇ ਕੋਲ ਇੱਕ ਵੈਧ Electronic System for Travel Authorization ESTA ਪ੍ਰਵਾਨਗੀ ਹੋਣੀ ਚਾਹੀਦੀ ਹੈ। ਜੇਕਰ ਫਿਰ ਵੀ ਕੋਈ ਆਪਣੀ ਪਾਸਪੋਰਟ ਦੇ ਵਿੱਚ ਵੀਜ਼ਾ ਰੱਖਣਾ ਪਸੰਦ ਕਰਦਾ ਹੈ, ਤਾਂ ਉਹ ਹਜੇ ਵੀ ਵਿਜ਼ਟਰ B1 ਜਾਂ ਫਿਰ B2 visa ਦੇ ਲਈ ਅਰਜ਼ੀ ਦੇ ਸਕਦੇ ਨੇ। ਦੱਸ ਦਈਏ, VWP ਅਤੇ ਅੱਤਵਾਦੀ ਯਾਤਰਾ ਰੋਕਥਾਮ ਐਕਟ 2015 ਤਹਿਤ ਇਹਨਾਂ ਸ਼੍ਰੇਣੀਆਂ ਦੇ ਯਾਤਰੀਆਂ ਨੂੰ ਹੁਣ ਅਮਰੀਕਾ ਦੀ ਯਾਤਰਾ ਕਰਨ ਤੋਂ ਪਹਿਲਾਂ ਵੀਜ਼ਾ ਪ੍ਰਾਪਤ ਕਰਨਾ ਅਤੇ ਅਰਜ਼ੀ ਦੇਣੀ ਚਾਹੀਦੀ ਹੈ, ਜਿਵੇਂ ਕਿ VWP ਦੇਸ਼ ਦੇ ਨਾਗਰਿਕ ਜੋ 1 ਮਾਰਚ 2011 ਨੂੰ ਜਾਂ ਫਿਰ ਉਸ ਤੋਂ ਬਾਅਦ Democratic People's Republic of Korea, Iran, Iraq, Libya, Somalia, Sudan, Syria ਜਾਂ ਫਿਰ ਯਮਨ ਗਏ ਨੇ ਜਾਂ ਉੱਥੇ ਮੌਜੂਦ ਰਹੇ ਨੇ। ਦੂਜੇ ਨੰਬਰ ਤੇ VWP ਦੇਸ਼ਾਂ ਦੇ ਨਾਗਰਿਕ ਜੋ 12 ਜਨਵਰੀ 2021 ਨੂੰ ਜਾਂ ਉਸ ਤੋਂ ਬਾਅਦ ਕਿਊਬਾ ਗਏ ਨੇ ਜਾਂ ਫਿਰ ਉੱਥੇ ਮੌਜੂਦ ਰਹੇ ਨੇ। ਤੀਸਰੇ ਨੰਬਰ ਤੇ VWP ਦੇਸ਼ਾਂ ਦੇ ਨਾਗਰਿਕ ਜੋ Cuba, Democratic People's Republic of Korea, Iran, Iraq, Sudan ਜਾਂ ਫਿਰ ਸੀਰੀਆ ਦੇ ਕਾਨੂੰਨੀ ਨਾਗਰਿਕ ਵੀ ਨੇ। ਦੱਸ ਦਈਏ, ਬਿਨਾਂ ਵੀਜ਼ਾ ਦੇ ਅਮਰੀਕਾ ਦੀ ਯਾਤਰਾ ਕਰਨ ਦੇ ਲਈ VWP ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਜ਼ਰੂਰੀ ਨੇ। ਯਾਤਰੀਆਂ ਦੇ ਕੋਲ ਇੱਕ ਵੈਧ ESTA ਵੀ ਹੋਣਾ ਚਾਹੀਦਾ ਹੈ। ਇੱਕ Electronic System for Travel Authorizations ਇੱਕ ਵੈਬ ਆਧਾਰਿਤ ਸਿਸਟਮ ਹੈ ਜੋ US Customs and Border Protection ਦੁਆਰਾ ਚਲਾਇਆ ਜਾਂਦਾ ਹੈ, ਜੋ VWP ਦੇ ਤਹਿਤ ਸੈਰ ਸਪਾਟਾ ਜਾਂ ਕਾਰੋਬਾਰ ਦੇ ਲਈ ਅਮਰੀਕਾ ਦੀ ਯਾਤਰਾ ਕਰਨ ਦੀ ਯੋਗਤਾ ਨਿਰਧਾਰਤ ਕਰਦਾ ਹੈ। ਜੇਕਰ ਕੋਈ ਵੀਜ਼ਾ ਤੋਂ ਬਿਨਾਂ ਅਮਰੀਕਾ ਦੀ ਯਾਤਰਾ ਕਰਨੀ ਚਾਹੁੰਦਾ ਹੈ, ਤਾਂ ਸਿਰਫ ਇੱਕ ਵੈਧ ESTA ਪ੍ਰਵਾਨਗੀ ਦੇ ਨਾਲ ਹੀ ਅਜਿਹਾ ਸੰਭਵ ਹੈ।